ਸਾਨੂੰ ਜਿਹੜਾ ਤੁਹਾਨੂੰ ਲੈ ਕੇ ਚੱਲੇ ਗੋਮਦਵਾਲ ਜੇਲ੍ਹ ਚ ਕਿਹੜੇ ਸਬੰਧੇ ਲੈ ਕੇ ਚੱਲੇ ਤੇ ਕਾਦੀ ਦੀ ਸਜ਼ਾ ਜੜੀ ਹੋਈ ਹੈ ਸਭ ਤੋਂ ਪਹਿਲਾਂ ਤੁਹਾਡੇ ਪ੍ਰਿੰਸ ਦਾ ਧੰਨਵਾਦ ਕਰਦਾਂਗੇ ਜਿਹੜਾ ਤੁਸੀਂ ਕਰਨਤਾਰ ਨੂੰ ਅੱਜ ਅਦਾਲਤ ਦੇ ਵਿੱਚ ਪੁੱਜੇ ਜੀ ਇਹ ਲਗਭਗ ਅਕਾਲੀ ਸਰਕਾਰ ਦੇ ਸਮੇਂ ਤੇ 2012 ਦੇ ਵਿੱਚ ਸਾਡਾ ਜਥੇਬੰਦੀ ਦਾ ਆਗੂ ਪਰਮਜੀਤ ਸਿੰਘ ਕਿਰਤੋਵਾਲ ਤੋਂ ਔਰ ਇਹਦੇ ਦੋਵੇਂ ਬੱਚੇ ਜਿਹੜੇ ਬੁਰੀ ਤਰ੍ਹਾਂ ਸਮੈਗ ਦੀ ਦਲਦਲ ਦੇ ਵਿੱਚ ਫਸ ਚੁੱਕੇ ਸੀ ਔਰ ਇਹ بڑے ਵੱਡੇ ਪੱਧਰ ਤੇ ਕਰਜ਼ਾਈ ਹੋ ਗਿਆ ਇਹਦਾ ਆਰਾ ਚੱਲਦਾ ਸੀ ਚੱਕੀ ਚੱਲਦੀ ਸਾਰਾ ਕੁਝ ਔਰ ਇਹਨੇ ਆਪਣੀ ਜਗਾ ਵੇਚ ਕੇ ਬਿਜਲੀ ਵਾਲਿਆਂ ਨਾਲ ਸਲਾਹ ਕਰਕੇ ਬਿਜਲੀ ਮੁਲਾਜ਼ਮਾਂ ਨਾਲ ਕਿ ਮੈਂ ਆਪਦਾ ਘਰ ਵੇਚ ਦਿਆਂ ਤੇ ਕਰਜ਼ਾਈ ਜਿਆਦਾ ਹੋ ਗਿਆ ਕਰਜ਼ਾ ਲਾ ਦੇਵਾਂ ਤੇ ਇੱਕ ਦੋ ਮਰਲੇ ਕਿਤੇ ਰੋਡ ਤੇ ਜਗਾ ਲੈ ਲਾਵਾਂ ਤੇ ਮੇਰੀ ਕੋਈ ਜਿਹੜੇ ਕਨੈਕਸ਼ਨ ਆ ਉਥੇ ਸ਼ਿਫਟ ਕਰ ਦਿੱਤਾ ਜਾਵੇ ਔਰ ਬਿਜਲੀ ਮੁਲਾਜ਼ਮਾਂ ਨੇ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਪਰਮਜੀਤ ਸਿੰਘ ਗਰਤਵਾਲ ਨੂੰ ਕਿ ਆਪਦਾ ਘਰ ਵੇਚ ਲਾ ਆਪਦਾ ਜੋ ਵੀ ਸਿਸਟਮ ਵੇਚ ਲਾ ਕਰਜ਼ਾ ਲਾ ਲਾ ਤੇ ਜੇ ਕੋਈ 1-2 ਮਰਲੇ ਜਗਾ ਕੋਈ 4 ਮਰਲੇ ਲੈਣੇ ਹੋਊਗੇ ਤਾਂ ਤੇਰੀ ਜਿਹੜੀ ਬਿਜਲੀ ਦਾ ਕਨੈਕਸ਼ਨ ਉੱਤੇ ਸ਼ਿਫਟ ਕਰ ਦਾਂਗੇ। ਔਰ ਪਰਮਜੀਤ ਸਿੰਘ ਨੇ ਉੱਥੇ ਬਿਜਲੀ ਦਾ ਸਿਸਟਮ ਜਿਹੜਾ ਤਾਰਾਂ ਤੋਰਾ ਜਿਹੜੀਆਂ ਉਹ ਪਵਾਤੀਆਂ ਮਲਾਜਮਾਂ ਨੇ ਟਰਾਂਸਫਾਰਮ ਲਵਾਤਾ। ਪਰ ਉਸ ਤੋਂ ਬਾਅਦ ਕੀ ਕੀਤਾ ਕਿ ਉਹਨਾਂ ਕਹਾਂਗੇ ਅਸੀਂ 1,25,000 ਰੁਪਇਆ ਜਿਹੜਾ ਵਾ ਸਾਨੂੰ ਰਿਸ਼ਵਤ ਦੇਵਾਂਗਾ ਤੇ ਫਿਰ ਅਸੀਂ ਇਹ ਤੇਰਾ ਕਨੈਕਸ਼ਨ ਉੱਤੇ ਸ਼ਿਫਟ ਕਰਾਂਗੇ। ਔਰ ਇਹ ਬੰਦਾ ਜਿਹੜਾ ਪਰਮਜੀਤ ਸਿੰਘ ਸਲਾਫਾਸ ਦੀਆਂ ਗੋਲੀਆਂ ਖਾ ਕੇ ਜਦੋਂ ਮਰ ਚਲਿਆ ਤੇ ਅਸੀਂ ਕਿਹਨੂੰ ਹੌਸਲਾ ਦਿੱਤਾ ਕਿ ਅਸੀਂ ਤੇਰੀ ਮਦਦ ਕਰਾਂਗੇ ਤਾਰਾਂ ਜਿਹੜੀਆਂ ਨਹੀਂ ਲੈਣ ਦਿੰਦੇ ਉਸ ਸਮੇਂ ਜਿਹੜੇ ਹਰੀਕੇ ਬਿਜਲੀ ਦੇ ਡਿਪਾਰਟਮੈਂਟ ਦੇ ਜਿਹੜੇ ਮੁਲਾਜ਼ਮ ਸੀ ਜਿਹੜੇ 2 ਲੱਖ ਰੁਪਏ ਦੀ ਜਿਹੜੀ ਰਿਸ਼ਵਤ ਮੰਗਦੇ ਸੀਗੇ ਔਰ ਉਹਨਾਂ ਨੇ ਆਣ ਕੇ ਪਰਮਜੀਤ ਸਿੰਘ ਦਾ ਕਨੈਕਸ਼ਨ ਕੱਟਣ ਦੀ ਕੋਸ਼ਿਸ਼ ਕੀਤੀ ਜਿਹਦੇ ਵਿੱਚ ਉਹਨਾਂ ਦਾ ਅਸੀਂ ਨਾਰਿਆਂ ਦੇ ਰੂਪ ਦੇ ਵਿੱਚ ਜਥੇਬੰਦੀ ਵੱਲੋਂ ਸਾਡੇ ਸਾਥੀਆਂ ਨੇ ਜਿਹੜਾ ਉਹਨਾਂ ਦਾ ਵਿਰੋਧ ਕੀਤਾ ਔਰ 2012 ਦੇ ਵਿੱਚ ਅੰਦਰ ਖਾਤੇ ਜਿਹੜਾ ਵਾ ਸਿਆਸਤ ਦੇ ਜੋਰ ਨਾਲ ਬਾਦਲ ਸਰਕਾਰ ਦੇ ਸਮੇਂ ਉਹ ਸਾਡੇ ਤੇ ਪਰਚਾ ਤਾਂ ਜਿਹੜਾ ਦਰਜ ਕਰਕੇ ਰੱਖ ਛੱਡਿਆ ਤੁਹਾਨੂੰ ਕੋਈ ਪਤਾ ਨਹੀਂ ਔਰ ਫਿਰ ਇਹਨਾਂ ਨੇ 2015 ਦੇ ਵਿੱਚ ਸਾਡੇ ਦੇ ਇੱਕ ਪੱਟੀ ਕੁਛ ਆਸਤਨਾ ਪਰਚਾ ਦਰਜ ਹੋਇਆ ਸੀ ਉਹ ਅਹੀਂ ਬਰੀ ਹੋ ਗਏ ਜਥੇਬੰਦੀ ਵੱਲੋਂ 96 ਬੰਦੇ ਸੀ ਔਰ ਉਸ ਸਮੇਂ 2015 ਦੇ ਵਿੱਚ ਉਹ ਫੀਸ ਜਿਹੜਾ ਲਾਗੂ ਕਰ ਦਿੱਤਾ ਉਹ ਕਾਫੀ ਸਮਾਂ ਜਿਹੜਾ ਵਾ ਪੱਟੀ ਜਿਹੜਾ ਵਾ ਅਲੋਰ ਕੋਰਟ ਦੇ ਵਿੱਚ ਚੱਲਿਆ ਔਰ ਉੱਥੇ ਸਾਨੂੰ ਜਿਹੜੀ ਸੀ ਉਹ 1 ਸਾਲ 2000 ਰੁਪਇਆ ਜੁਰਮਾਨਾ ਜਿਹੜਾ ਕਰਕੇ ਸਜ਼ਾ ਕਰ ਦਿੱਤੀ ਔਰ ਉਸ ਤੋਂ ਬਾਅਦ ਫਿਰ ਤਰਨਤਨ ਸੈਸ਼ਨ ਦੇ ਵਿੱਚ ਚੱਲਿਆ ਆਜਮਾਨਯੋਗ ਜੱਜ ਸਾਹਿਬ ਨੇ ਜਿਹੜਾ ਸਾਨੂੰ ਉਹ ਜਿਹੜੀ 1 ਸਾਲ ਦੀ ਕੈਦ ਸੀ ਉਹ 6 ਮਹੀਨੇ ਦੀ ਘਟਾ ਕੇ ਫੇਰ ਕਰ ਦਿੱਤੀ ਕਿ ਜਿਹਦੇ ਵਿੱਚ ਇਹ ਜਿਹੜੇ ਕਿਸਾਨ ਸੀ ਇੱਕ ਗਰੀਬ ਪਰਿਵਾਰ ਦੀ ਹਮਾਇਤ ਵਾਸਤੇ ਜਿਹੜੇ ਨਸ਼ੇ ਦੀ ਦਲਦਲ ਚ ਫਸੇ ਨੌਜਵਾਨ ਔਰ ਉਸ ਪਰਿਵਾਰ ਦੀ ਜਿਹੜੀ ਮਦਦ ਕੀਤੀ ਔਰ ਇਹ ਸਿਆਸਤ ਦਾ ਹੀ ਸਾਰਾ ਸਿਸਟਮ ਆ ਭਾਵੇਂ ਕਾਂਗ ਦਾਸਾਈ ਭਾਵੇਂ ਹੁਣ ਵਾਲੀ ਸਰਕਾਰ ਆ ਕਿ ਜੇ ਕਿਸਾਨ ਜੇ ਨੌਜਵਾਨ ਨਸ਼ੇ ਦੀ ਦਲਦਲ ਚ ਫਸਦੇ ਰਹੇ ਤੇ ਵਿਰੋਧ ਕਰਨ ਵਾਲਿਆਂ ਤੇ ਇਹ ਸਰਕਾਰ ਜਿਹੜੀ ਆ ਇਹ ਜੇਲ੍ਹ ਦੀ ਕਾਲ ਕੋਠੜੀ ਹੀ ਪੇਸ਼ ਕਰਦੀ ਧੰਨਵਾਦ ਜੀ